ਇਹ ਕੁਦਰਤ ਨੇ ਸਾਨੂੰ ਰਿਜ਼ਕ ਦਿੱਤਾ ਹੋਇਆ, ਭਗਵੰਤ ਮਾਨ ਕੌਣ ਹੈ ਖੋਹਣ ਵਾਲਾ?
ਬਿਲਕੁਲ।
ਉਹ ਕਹਿੰਦਾ ਮੈਂ ਤੁਹਾਡਾ ਰਿਜ਼ਕ ਖੋਹਣਾ, ਕਾਗਜ਼ ਦੇ ਨੋਟ ਦੇਣੇ ਨੇ। ਸਾਡਾ ਸਾਰਾ ਸੱਭਿਆਚਾਰ ਤੋੜ ਦੇਣਾ, ਸਾਡਾ ਸਾਰਾ ਅਰਥਚਾਰਾ ਤੋੜ ਦੇਣਾ, ਸਾਡਾ ਸਿਆਸਤ ਤੋੜ ਦੇਣੀ ਹੈ।
ਹੂੰ ਹੂੰ
ਅੱਜ ਸਾਡੇ ਪਿੰਡ ਦੀ ਸਿਆਸਤ ਕਹਿੰਦੇ ਅਸੀਂ ਪਿੰਡ ਦੇ ਲੋਕ ਆਏ ਵੋਟਾਂ ਪਾਵਾਂਗੇ, ਸਾਡੀ ਪੰਚਾਇਤ ਹੈ, ਫਿਰ ਉਸੇ ਮਿਊਨਿਸਪਲ ਕਮੇਟੀ ਚ ਰਲ ਜਾਂਗੇ, ਮੇਲੇ ਚੱਕੀ ਰਾਹੇ ਬਣ ਜਾਂਗੇ, ਤੇ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ।
ਹੂੰ ਹੂੰ
ਸਾਡੀ ਜਿਹੜੀ ਸਿਆਸੀ ਤਾਕਤ ਹੈ ਪਿੰਡ ਦੇ ਤੌਰ ਤੇ ਉਹ ਖਤਮ, ਸਾਡੀ ਜਿਹੜੀ ਆਰਥਿਕ ਤਾਕਤ ਹੈ ਪਿੰਡ ਦੇ ਤੌਰ ਤੇ ਉਹ ਖਤਮ, ਜਿਹੜੀ ਸਾਡੀ ਭਾਈਚਾਰੇ ਦੇ ਤੌਰ ਤੇ ਸਮਾਜਿਕ ਤਾਕਤ ਹੈ ਉਹ ਖਤਮ।
ਹੂੰ ਜੀ।
ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਉਹਨਾਂ ਦਾ ਕੀ ਕਰੋਗੇ? ਉਹਨਾਂ ਦਾ ਮੁੜ ਵਸੇਬਾ ਕਿੱਥੇ ਹੈ?
ਹੂੰ
ਉਹਨਾਂ ਦਾ ਵੀ ਮੁੜ ਵਸੇਬਾ ਕਰਨਾ, ਉਹਨਾਂ ਨੂੰ ਵੀ ਕਿੱਤਾ ਦੇਣਾ। ਇਹਨਾਂ ਨੂੰ ਤੁਸੀਂ ਪੈਸੇ ਦਿੱਤੇ, ਉਹਨਾਂ ਤਾਂ ਕੁਝ ਵੀ ਨਹੀਂ ਦਿੱਤਾ, ਉਹਨਾਂ ਦਾ ਕਿੱਤਾ ਖੋਹ ਲਿਆ।
ਹੂੰ ਜੀ।
ਤੁਸੀਂ ਜਦ ਪਿੰਡ ਉਜੜੂਗਾ ਉਹਦਾ ਸੱਭਿਆਚਾਰਕ ਪ੍ਰਭਾਵ ਕੀ ਪਊਗਾ, ਉਹਦਾ ਸਮਾਜਿਕ ਪ੍ਰਭਾਵ ਕੀ ਪਊਗਾ, ਉਹਦਾ ਆਰਥਿਕ ਪ੍ਰਭਾਵ ਕੀ ਪਊਗਾ, ਉਹਦਾ ਪਰਿਆਵਰਨ ਤੇ ਪ੍ਰਭਾਵ ਕੀ ਪਊਗਾ, ਉਹਦਾ ਜੀਵ ਜੰਤੂਆਂ ਦੀ ਵੰਨ ਸੁਵੰਨਤਾ ਤੇ ਕੀ ਪ੍ਰਭਾਵ ਪਊਗਾ।
ਹੂੰ ਹੂੰ
ਇਕੱਲੇ ਉਸੇ ਪਿੰਡ ਤੇ ਨਹੀਂ, ਆਲੇ ਦੁਆਲੇ ਏਰੀਏ 'ਚ ਵੀ। ਉਹ ਠੇਕੇ ਤੇ ਤਾਂ ਜ਼ਮੀਨ ਦੇਣੀ ਨਹੀਂ ਚਾਹੁੰਦਾ, ਤੁਸੀਂ ਲੈ ਰਹੇ ਹੋ। ਉਹ ਤਾਂ ਕਹਿੰਦਾ ਮੈਂ ਤਾਂ ਆਪਣੀ ਖੇਤੀ ਕਰਨੀ ਆ, ਚਾਹੇ ਮੇਰੀ ਘੱਟ ਹੋਵੇ ਵੱਧ ਹੋਵੇ, ਮੈਂ ਤਾਂ ਆਪਦਾ ਪਰਿਵਾਰ ਪਾਲਣਾ, ਮੈਂ ਆਪਦੇ ਰਿਸ਼ਤੇਦਾਰ, ਆਪਦੇ ਜੀ, ਆਪਦੇ ਪਿੰਡ ਦੇ।
ਹੂੰ
ਇਹ ਦੂਜਾ ਸਵਾਲ ਹੈ ਕਿ ਉਹਦੇ ਰੁਜ਼ਗਾਰ ਖੋਹ ਕੇ ਤੁਸੀਂ ਕਾਗਜ਼ ਦੇ ਨੋਟ ਦੇ ਰਹੇ ਹੋ। ਇਹ ਦੂਜੀ ਗੱਲ ਹੈ ਵੀ ਉਹਨੂੰ ਠੇਕਾ ਵੀ।
ਬਿਲਕੁਲ।
ਤੀਜੀ ਗੱਲ, ਉਹ ਠੇਕੇ ਤੇ ਤਾਂ ਜ਼ਮੀਨ ਦੇਣੀ ਨਹੀਂ ਚਾਹੁੰਦਾ, ਤੁਸੀਂ ਲੈ ਰਹੇ ਹੋ। ਉਹ ਤਾਂ ਕਹਿੰਦਾ ਮੈਂ ਤਾਂ ਆਪਣੀ ਖੇਤੀ ਕਰਨੀ ਆ, ਚਾਹੇ ਮੇਰੀ ਘੱਟ ਹੋਵੇ ਵੱਧ ਹੋਵੇ, ਮੈਂ ਤਾਂ ਆਪਦਾ ਪਰਿਵਾਰ ਪਾਲਣਾ, ਮੈਂ ਆਪਦੇ ਰਿਸ਼ਤੇਦਾਰ, ਆਪਦੇ ਜੀ, ਆਪਦੇ ਪਿੰਡ ਦੇ।
ਹੂੰ
ਇਹ ਦੂਜਾ ਸਵਾਲ ਹੈ ਕਿ ਉਹਦੇ ਰੁਜ਼ਗਾਰ ਖੋਹ ਕੇ ਤੁਸੀਂ ਕਾਗਜ਼ ਦੇ ਨੋਟ ਦੇ ਰਹੇ ਹੋ। ਉਹਦੀ ਅਸਲੀ ਹਕੀਕਤ ਜਿਹੜੀ ਹੈ, ਜਿਹੜੀ ਬਾਬੇ ਨੇ ਕਿਹਾ, ਪਹਿਲੋ ਦੇ ਤੈਂ ਰਿਜ਼ਕ ਸੰਬਾਹਾ, ਪਾਛੇ ਦੇ ਤੈਂ ਜੰਤ ਉਪਾਹਾ।
ਹੂੰ
ਇਹ ਰਿਜ਼ਕ ਹੈ ਸਾਰੇ ਪਿੰਡ ਦਾ।
ਹੂੰ
ਇਹ ਜ਼ਮੀਨ ਦੇ ਰਾਹੀਂ, ਜੰਗਲ ਦੇ ਰਾਹੀਂ, ਕਾਨਾਂ ਦੇ ਰਾਹੀਂ, ਸਮੁੰਦਰ ਦੇ ਰਾਹੀਂ ਕੁਦਰਤ ਨੇ ਰਿਜ਼ਕ ਹਰੇਕ ਵਾਸਤੇ ਪੈਦਾ ਕਰਿਆ। ਇਸੇ ਕਰਕੇ ਕਿਹਾ ਹੈ, ਜਲ ਮੈਂ ਜੰਤ ਉਪਾਇਨ ਤਿਨ ਭੀ ਰੋਜੀ ਦੇ, ਉੱਥੇ ਹੱਟ ਨ ਚੱਬੀ ਨਾ ਕੋ ਕਿਰਸ ਕਰੇ, ਜੀ ਕਾ ਖਾਣਾ ਜੀ ਆਹਾਰ ਇਹ ਕਰੇ।
ਹੂੰ ਹੂੰ
ਹਰ ਜਗ੍ਹਾ ਤੇ ਹੈ, ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਅੱਗੇ ਕਰ ਧਰਿਆ। ਇਹ ਕੁਦਰਤ ਨੇ ਸਾਨੂੰ ਰਿਜ਼ਕ ਦਿੱਤਾ ਹੋਇਆ, ਭਗਵੰਤ ਮਾਨ ਕੌਣ ਹੈ ਖੋਹਣ ਵਾਲਾ?
ਬਿਲਕੁਲ।
ਉਹ ਕਹਿੰਦਾ ਮੈਂ ਤੁਹਾਡਾ ਰਿਜ਼ਕ ਖੋਹਣਾ, ਕਾਗਜ਼ ਦੇ ਨੋਟ ਦੇਣੇ ਨੇ। ਗੱਲ ਤਾਂ ਇੰਨੀ ਹੈ। ਇੱਕ ਹੁਣ ਦੂਜਾ ਪਾਸਾ, ਪਿੰਡ ਦਾ ਰਿਜ਼ਕ ਹੈ ਉਹ, ਉਹ ਇਕੱਲੇ ਕਿਸਾਨ ਦਾ ਨਹੀਂ ਹੈ।
ਹੂੰ
ਜ਼ਮੀਨ ਮਾਲਕ ਦੇ ਨਾਲ ਉੱਥੇ ਹੋਰ ਬੜੇ ਲੋਕ ਰਹਿੰਦੇ ਨੇ ਜਿਹੜੇ ਉਸੇ ਜ਼ਮੀਨ ਕਰਕੇ ਕੋਈ ਦੁਕਾਨ ਕਰਦਾ, ਕੋਈ ਜੁੱਤੀਆਂ ਬਣਾਉਂਦਾ, ਕੋਈ ਭਾਂਡੇ ਬਣਾਉਂਦਾ, ਕੋਈ ਲੱਕੜੀ ਦਾ ਕੰਮ ਕਰਦਾ, ਕੋਈ ਰਾਜ ਮਿਸਤਰੀ ਹੈ ਤੇ ਕੋਈ ਲੋਹੇ ਦਾ ਕੰਮ ਕਰਦਾ, ਦਾਤੀਆਂ ਦੂਤੀਆਂ ਤਾਂ ਹੁਣ ਹੈ ਨਹੀਂ, ਹੋਰ ਲੋਹੇ ਦੇ ਸਮਾਨ ਠੀਕ ਕਰਨ ਵਾਲੇ, ਕੋਈ ਇੰਜਣ ਉਂਜਣ ਠੀਕ ਕਰਦਾ, ਟਰੈਕਟਰ ਠੀਕ ਕਰਦਾ, ਕੋਈ ਉੱਥੇ ਪੈਂਚਰ ਪੁੰਚਰ ਲਾਉਂਦਾ, ਕੋਈ ਉੱਥੇ ਬਾਹਰ ਉਹ ਨਾਈ ਨੇ ਜਿਹੜੇ ਸਹੋਜ ਦਾ ਕੰਮ ਕਰਦੇ ਨੇ, ਕੋਈ ਉੱਥੇ ਪੰਡਤ ਨੇ ਜਿਹੜੇ ਉਹ ਅਸਤਰ ਤਾਈਆ ਕਰਕੇ ਆਪਣਾ ਰੋਟੀ ਖਾਂਦੇ ਨੇ।
ਹੂੰ। ਹਾਂ।
ਕਿੰਨੇ ਤਰ੍ਹਾਂ ਦੇ ਲੋਕ ਨੇ ਉੱਥੇ, ਕੋਈ ਦਿਹਾੜੀ ਕਰਨ ਵਾਲੇ ਨੇ, ਕੋਈ ਆਪਣਾ ਸੀਰੀ ਰਲਣ ਵਾਲੇ ਨੇ, ਹੁਣ ਭਾਵੇਂ ਸੀਰੀ ਘੱਟ ਰਲਦੇ ਨੇ, ਤੇ ਕੋਈ ਬੱਕਰੀਆਂ ਪਾਲਣ ਵਾਲੇ ਨੇ, ਕੋਈ ਸੂਰ ਪਾਲਣ ਵਾਲੇ ਨੇ। ਉਹ ਸਾਰੇ ਲੋਕ ਉੱਥੇ, ਕੋਈ ਸਬਜ਼ੀ ਵੇਚਣ ਵਾਲੇ ਨੇ, ਉਹ ਸਾਰੇ ਤੇ ਨਿਰਭਰ ਨੇ ਕਿਉਂਕਿ ਉਹ ਪਿੰਡ ਹੈ।
ਹੂੰ।
ਤੁਸੀਂ ਪਿੰਡ ਦਾ ਉਜਾੜਾ ਕਰ ਰਹੇ ਹੋ ਤੇ ਪੈਸੇ ਕਹਿੰਦੇ ਅਸੀਂ ਕਦੇ ਕਿਸਾਨਾਂ ਉਹ ਜ਼ਮੀਨ ਵਾਲੇ ਨੂੰ ਦੇਵਾਂਗੇ, ਦੂਜਿਆਂ ਦਾ ਕਿੱਥੇ ਜਾਊ?
ਹੂੰ।
ਫੇਰ ਜ਼ਮੀਨ ਵਾਲੇ ਨੂੰ ਤੁਸੀਂ ਪੈਸੇ ਦਿੰਦੇ ਹੋ, ਉਹਦਾ ਘਰ ਉੱਜੜ ਗਿਆ, ਉਹਦਾ ਚੌਕਾ ਚੁੱਲ੍ਹਾ ਉੱਜੜ ਗਿਆ, ਤੇ ਉਹ ਉਜਾੜੇ ਦਾ ਪੈਸਾ ਕਿੱਥੇ ਹੈ?
ਹੂੰ।
ਤੁਸੀਂ ਅੱਜ ਤਿੰਨ ਸਾਲ ਦਾ ਠੇਕਾ ਦੇ, ਤਿੰਨ ਸਾਲ ਬਾਅਦ ਤਾਂ ਉਹਨੂੰ ਖਾਲੀ ਕਰਾ ਲਈ, ਉਹ ਪਿੰਡ 'ਚ ਰਹੂ ਕਿਵੇਂ?
ਹੂੰ।
ਉਹ ਤਾਂ ਪਿੰਡ ਖਾਲੀ ਕਰਾ ਲਿਆ ਤੁਸੀਂ ਵਿਕਾਸ ਵਾਸਤੇ, ਉਹ ਜਾ ਕੇ ਕਿਤੇ ਘਰ ਬਣਾਊ, ਉਹਦਾ ਕੀ ਪ੍ਰਬੰਧ ਕਰੇ? ਉੱਥੇ ਆਪਦੇ ਪਸ਼ੂਆਂ ਨੂੰ ਵੇਚ ਕੇ ਜਾਊ, ਕਿਉਂਕਿ ਉੱਥੇ ਤਾਂ ਪਸ਼ੂ ਕੰਮ ਨਹੀਂ ਆਉਣੇ।
ਹੂੰ।
ਖੇਤੀ ਵਾਲੇ ਪਸ਼ੂ ਤਾਂ ਉੱਥੇ, ਟਰੈਕਟਰ ਉੱਥੇ ਕੰਮ ਨਹੀਂ ਆਉਣਾ। ਉਹ ਆਪਦਾ ਸਾਰਾ ਸੰਦ ਜਿਹੜਾ ਵੇਚੂਗਾ, ਚੱਕੀ ਚੁੱਲ੍ਹਾ ਚੁੱਕੂਗਾ, ਚਾਹੇ ਅੱਜ ਕੱਲ੍ਹ ਚੱਕੀ 'ਚ ਚੁੱਲ੍ਹੇ ਨਹੀਂ ਰਹੇ, ਗੈਸ ਦੇ ਚੁੱਲ੍ਹੇ ਹੋ ਗਏ, ਉਹ ਆਪਦਾ ਸਾਰਾ ਸਮਾਨ ਚੁੱਕ ਕੇ ਜਾਊਗਾ, ਘਰ ਬਣਾਉਣਾ ਪਊ, ਉਹਦਾ ਖਰਚਾ ਕੌਣ ਦੇਊ?
ਹੂੰ। ਹਾਂ।
ਇੱਥੇ ਮੈਂ ਕੋਈ ਸੋਲਾਂ ਸਤਾਰਾਂ ਵਾਰੀ ਘਰ ਤਾਂ ਚੰਡੀਗੜ੍ਹ 'ਚ ਬਦਲਿਆ, ਮੈਨੂੰ ਪਤਾ ਵੀ ਹਰ ਵਾਰੀ ਘਰ ਬਦਲਣ 'ਚ ਤੀਹ ਪੈਂਤੀ ਹਜ਼ਾਰ ਦਾ ਨੁਕਸਾਨ ਹੁੰਦਾ ਹੀ ਹੁੰਦਾ, ਚਾਲੀ ਹਜ਼ਾਰ ਦਾ।
ਹੂੰ। ਜੀ।
ਕਿਤਾਬਾਂ ਫਟ ਜਾਂਦੀਆਂ ਨੇ, ਸਮਾਨ ਢੋਣਾ ਹੁੰਦਾ, ਕੋਈ ਕੱਚ ਦੀ ਚੀਜ਼ ਟੁੱਟ ਜਾਂਦੀ ਹੈ, ਕੋਈ ਮੰਜਾ ਟੁੱਟ ਜਾਂਦਾ ਹੈ, ਕੋਈ ਚੱਦਰ ਫਟ ਜਾਂਦੀ ਹੈ, ਕੋਈ ਕੱਪੜੇ ਫਟ ਜਾਂਦੇ ਨੇ। ਇਸ ਗੱਲ ਦੇ ਬਾਵਜੂਦ ਕਿ ਮੈਂ ਹੱਥ ਨਹੀਂ ਲਾਉਣਾ ਹੁੰਦਾ, ਉਹ ਬਣਾਈ ਦੇ ਮੂਵ ਐਂਡ ਪੈਕਰ ਵਾਲੇ, ਉਹ ਆਪੇ ਉਹ ਪੈਕ ਕਰਕੇ ਆਪੇ ਲੱਦ ਕੇ ਲੈ ਜਾਂਦੇ, ਤਾਂ ਵੀ ਇੰਨਾ ਖਰਚਾ ਹੁੰਦਾ।
ਜੀ। ਹੂੰ।
ਹੁਣ ਉਹ ਪਿੰਡ 'ਚ ਉੱਡ ਕੇ ਜਾਣਗੇ।
ਜੀ।
ਬਾਰਡਰ ਵਾਲਿਆਂ ਨੂੰ ਤਾਂ ਤੁਸੀਂ ਕਹਿੰਦੇ ਸੀ ਪਾਕਿਸਤਾਨ ਨੇ ਲੜਾਈ ਛੇੜੀ ਤਾਂ ਉੱਜੜੇ, ਇੱਥੇ ਤਾਂ ਤੁਸੀਂ ਆਪ ਹੀ ਉਜਾੜ ਰਹੇ ਹੋ। ਉਹ ਉਜਾੜੇ ਦਾ ਖਰਚਾ ਕਿੱਥੇ ਹੈ? ਫਿਰ ਇਸ ਤੋਂ ਅੱਗੇ ਕਿਸਾਨ ਨੂੰ ਤੁਸੀਂ ਦੇਤਾ, ਚਲੋ ਕਹੋਗੇ ਅਸੀਂ ਠੇਕਾ ਦੇਤਾ ਜੀ, ਉਹ ਮਤਲਬ ਪੰਜਾਹ ਪੰਜਾਹ ਹਜ਼ਾਰ ਰੁਪਏ ਜਿਹੜਾ ਦਿੱਤਾ ਉਹ ਉਸੇ ਵਾਸਤੇ ਦਿੱਤਾ।
ਹੂੰ।
ਹਾਲਾਂਕਿ ਤਿੰਨ ਸਾਲ ਡੂਢ ਲੱਖ ਰੁਪਏ ਨਾਲ ਕੀ ਹੋਣਾ ਜਿਹਦੀ ਇੱਕ ਏਕੜ ਜ਼ਮੀਨ ਹੈ? ਉਹ ਘਰ ਤਾਂ ਬਣਾ ਨਹੀਂ ਸਕਦਾ, ਡੂਢ ਲੱਖ ਦਾ ਕਮਰਾ ਨਹੀਂ ਬਣਦਾ, ਸ਼ਹਿਰ 'ਚ ਜਗ੍ਹਾ ਕਿੱਥੇ ਲਊਗਾ?
ਜੀ।
ਸ਼ਹਿਰ 'ਚ ਜਾ ਕੇ ਜਗ੍ਹਾ ਵੀ ਤਾਂ ਮੁੱਲ ਲੈਣੀ ਪਊਗੀ ਘਰ ਬਣਾਉਣ ਵਾਸਤੇ, ਮੁਫਤ ਦੇਣਗੇ?
ਬਿਲਕੁਲ। ਹੂੰ।
ਇਹ ਗੱਲ ਤਾਂ ਦੱਸੀ ਨਹੀਂ ਕਿਸੇ ਨੂੰ ਵੀ ਤੁਹਾਨੂੰ ਉੱਥੇ ਸ਼ਹਿਰ 'ਚ ਜਗ੍ਹਾ ਕਿੱਥੇ ਦਿਆਂਗੇ। ਰਹਿਣਾ ਹੈ ਨਾ ਉਹਨੇ, ਫਿਰ ਉੱਥੇ ਪਾਣੀ ਦਾ ਪ੍ਰਬੰਧ ਕਰਨਾ ਵੀ ਟੂਟੀ ਲਾਉਣਗੇ ਕਿ ਛੇ ਮਹੀਨੇ ਜਾਓ ਉੱਥੇ ਦੂਰੋਂ ਪਾਣੀ ਲੈ ਕੇ ਆਓ।
ਹੂੰ। ਜੀ। ਹੂੰ।
ਬਿਜਲੀ ਲਾਉਣਗੇ ਤੁਰੰਤ ਨਾਲ ਦੀ ਨਾਲ? ਨਹੀਂ ਕਹਿਣਗੇ ਇੱਥੇ ਖੰਭਾ ਨਹੀਂ ਲੱਗ ਸਕਦਾ। ਖਾਣੇ ਦਾ ਪ੍ਰਬੰਧ ਕਰਨਗੇ?
ਜੀ।
ਇੱਥੇ ਉਹਨੇ ਸਾਰਾ ਪ੍ਰਬੰਧ ਕਰਿਆ ਹੋਇਆ, ਉੱਥੇ ਨੂੰ ਗੁਰਦੁਆਰਾ, ਮੰਦਰ, ਮਸਜਿਦ ਬਣਾਉਣ ਦੇਣਗੇ? ਇੱਥੇ ਤਾਂ ਉਹਦਾ ਬਣਿਆ ਹੋਇਆ।
ਹੂੰ।
ਸੋ ਉਹਦਾ ਪਿੰਡ ਦਾ ਭਾਈਚਾਰਾ ਸਾਰਾ ਉਜਾੜਿਆ ਜਾ ਰਿਹਾ। ਫਿਰ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਉਹਨਾਂ ਦਾ ਕੀ ਕਰੋਗੇ? ਉਹਨਾਂ ਦਾ ਮੁੜ ਵਸੇਬਾ ਕਿੱਥੇ ਹੈ?
ਹੂੰ।
ਉਹਨਾਂ ਦਾ ਵੀ ਮੁੜ ਵਸੇਬਾ ਕਰਨਾ, ਉਹਨਾਂ ਨੂੰ ਵੀ ਕਿੱਤਾ ਦੇਣਾ। ਇਹਨਾਂ ਨੂੰ ਤੁਸੀਂ ਪੈਸੇ ਦਿੱਤੇ, ਉਹਨਾਂ ਤਾਂ ਕੁਝ ਵੀ ਨਹੀਂ ਦਿੱਤਾ, ਉਹਨਾਂ ਦਾ ਕਿੱਤਾ ਖੋਹ ਲਿਆ।
ਹੂੰ। ਜੀ।
ਇਹਨਾਂ ਦੀ ਜ਼ਮੀਨ ਤੇ ਕਿੱਤਾ ਦੋਨੇ ਖੋਹ ਲਏ। ਉਹਨਾਂ ਕੋਲ ਜ਼ਮੀਨ ਨਹੀਂ ਹੈ, ਪਰ ਕਿੱਤਾ ਤਾਂ ਉਹਨਾਂ ਦਾ ਵੀ ਖੋਹ ਲਿਆ।
ਹੂੰ।
ਉਹਨੂੰ ਕੀ ਦਿੱਤਾ?
ਬਿਲਕੁਲ।
ਹੁਣ ਇਹ ਮੈਂ ਇਕੱਲਾ ਹਵਾ ਚੋਂ ਗੱਲ ਨਹੀਂ ਕਰ ਰਿਹਾ, ਇਹ ਦੋ ਹਜ਼ਾਰ ਤੇਰਾਂ ਦਾ ਕਾਨੂੰਨ ਬਣਿਆ ਹੋਇਆ ਲੈਂਡ ਐਕੁਜੀਸ਼ਨ ਐਕਟ। ਉਹਦੇ ਵਿੱਚ ਹੈ ਵੀ ਤੁਸੀਂ ਜੇ ਕਿਸੇ ਪਿੰਡ ਨੂੰ ਉਜਾੜਦੇ ਹੋ, ਉਹਦਾ ਕੀ ਪਹਿਲਾਂ ਅਧਿਐਨ ਕਰਨਾ, ਜਿਹਨੂੰ ਮੈਂ ਕਹਿੰਦਾ ਮੁਤਾਲਿਆ ਕਰਨਾ, ਵੀ ਭਾਈ ਦੇਖ ਤਾਂ ਲਓ।
ਹੂੰ। ਹੂੰ।
ਆਪਾਂ ਮੁੰਡੇ ਕੁੜੀ ਦਾ ਰਿਸ਼ਤਾ ਕਰਦੇ ਹਾਂ ਤਾਂ ਵੀ ਆਪਾਂ ਦੇਖਦੇ ਹਾਂ ਵੀ ਯਾਰ ਇਹਦੇ ਦੇਖੋ, ਪਸ਼ੂ ਖਰੀਦਦੇ ਲੋਕ ਮੰਡੀਆਂ 'ਚ ਤਾਂ ਵੀ ਦੇਖਦੇ ਨੇ ਵੀ ਇਹ ਇਹ ਮੱਝ ਦੀ ਮਾਂ ਕਿਹੋ ਜਿਹੀ ਸੀ, ਉਹ ਦੇਖ ਲਓ ਯਾਰ ਕਿਤੇ ਮਾਰ ਖਲਾਈ ਨਾ ਹੋਵੇ।
ਬਿਲਕੁਲ। ਹੂੰ।
ਸੋ ਉਹ ਜਿਹੜਾ ਮੁਤਾਲਿਆ ਕਰਨਾ, ਉਹਦੇ 'ਚ ਉਹਨਾਂ ਨੇ ਆਖਿਆ ਤੁਸੀਂ ਜਦ ਪਿੰਡ ਉਜੜੂਗਾ ਉਹਦਾ ਸੱਭਿਆਚਾਰਕ ਪ੍ਰਭਾਵ ਕੀ ਪਊਗਾ,
ਹੂੰ।
ਉਹਦਾ ਸਮਾਜਿਕ ਪ੍ਰਭਾਵ ਕੀ ਪਊਗਾ, ਉਹਦਾ ਆਰਥਿਕ ਪ੍ਰਭਾਵ ਕੀ ਪਊਗਾ, ਉਹਦਾ ਪਰਿਆਵਰਨ ਤੇ ਪ੍ਰਭਾਵ ਕੀ ਪਊਗਾ, ਉਹ ਜੀਵ ਜੰਤੂਆਂ ਦੀ ਵੰਨ ਸੁਵੰਨਤਾ ਤੇ ਕੀ ਪ੍ਰਭਾਵ ਪਊਗਾ।
ਹੂੰ।
ਇਕੱਲੇ ਉਸੇ ਪਿੰਡ ਤੇ ਨਹੀਂ, ਆਲੇ ਦੁਆਲੇ ਏਰੀਏ 'ਚ ਵੀ। ਜਦ ਤੁਸੀਂ ਉੱਥੇ ਟੋਭਾ ਬੰਦ ਕਰਤਾ, ਝਿੜੀ ਬੰਦ ਕਰਤੀ, ਦਰਖਤ ਜਿਹੜੇ ਸੀ ਪੱਟ ਤੇ, ਉਹਨਾਂ ਦਾ ਤਾਂ ਆਲੇ ਦੁਆਲੇ ਤੇ ਪ੍ਰਭਾਵ ਪੈਣਾ ਨਾ।
ਹੂੰ। ਹੂੰ। ਬਿਲਕੁਲ।
ਇਹ ਜਿਹੜਾ ਸਾਰੀ ਅਧਿਐਨ ਕਰਨਾ ਹੈ ਕਿ ਇਹਦਾ ਜਿਹੜਾ ਉਹ ਡੈਮ ਸੀਗਾ ਗੁਜਰਾਤ ਵਾਲਾ, ਉਹਦਾ ਰੌਲਾ ਹੀ ਇਹ ਸੀ ਕਿ ਜੀ ਇੰਪੈਕਟ ਸਟੱਡੀ ਕਰਾਓ, ਦਿਖਾਓ ਕਿੱਥੇ ਹੈ।
ਹੂੰ।
ਸੋ ਇਸ ਕਰਕੇ ਲੋਕਾਂ ਨੇ ਵੱਡੇ ਵੱਡੇ ਡੈਮ ਨਹੀਂ ਬੰਨ ਦਿੱਤੇ ਜਿਹੜੇ ਸਰਕਾਰੀ ਤੌਰ ਤੇ ਸੀ, ਇਹ ਤਾਂ ਘਰਾਂ ਵਾਸਤੇ ਉਜਾੜ ਰਹੇ ਨੇ।
ਹੂੰ।
ਹੁਣ ਇੱਕ ਤਾਂ ਇਹ ਤਾਂ ਹੋ ਗਏ ਇਹਦੇ ਨਾ ਪੱਖੀ, ਫਿਰ ਸੱਭਿਆਚਾਰ ਟੁੱਟ ਗਿਆ। ਕਿੱਥੇ ਤਾਂ ਭਾਈਚਾਰੇ ਚ ਰਹਿੰਦੇ ਨੇ, ਪਤਾ ਨਹੀਂ ਕਿਹਨੇ ਕਿੱਥੇ ਜਾ ਕੇ ਬਸਣਾ,
ਜੀ।
ਕਿੱਥੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਹੋਰ ਕਿਸੇ ਦੀਆਂ ਦੂਰ ਚਲੇ ਜਾਣਗੀਆਂ, ਕਿਸੇ ਦੀਆਂ ਜਮ੍ਹਾਂ ਘਰ ਦੇ ਨਾਲ ਹੋ ਜਾਣਗੀਆਂ, ਉਹਦੀ ਲੜਾਈ ਰਹਿਣ ਲੱਗ ਜੂਗੀ। ਸਾਡਾ ਸਾਰਾ ਸੱਭਿਆਚਾਰ ਤੋੜ ਦੇਣਾ, ਸਾਡਾ ਸਾਰਾ ਅਰਥਚਾਰਾ ਤੋੜ ਦੇਣਾ, ਸਾਡਾ ਸਿਆਸਤ ਤੋੜ ਦੇਣੀ ਹੈ।
ਹੂੰ। ਹੂੰ।
ਅੱਜ ਸਾਡੇ ਪਿੰਡ ਦੀ ਸਿਆਸਤ ਕਹਿੰਦੇ ਅਸੀਂ ਪਿੰਡ ਦੇ ਲੋਕ ਆਏ ਵੋਟਾਂ ਪਾਵਾਂਗੇ, ਸਾਡੀ ਪੰਚਾਇਤ ਹੈ, ਫਿਰ ਉਸੇ ਮਿਊਨਿਸਪਲ ਕਮੇਟੀ ਚ ਰਲ ਜਾਂਗੇ, ਮੇਲੇ ਚੱਕੀ ਰਾਹੇ ਬਣ ਜਾਂਗੇ, ਤੇ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ।
ਹੂੰ। ਹੂੰ।
ਸਾਡੀ ਜਿਹੜੀ ਸਿਆਸੀ ਤਾਕਤ ਹੈ ਪਿੰਡ ਦੇ ਤੌਰ ਤੇ ਉਹ ਖਤਮ, ਸਾਡੀ ਜਿਹੜੀ ਆਰਥਿਕ ਤਾਕਤ ਹੈ ਪਿੰਡ ਦੇ ਤੌਰ ਤੇ ਉਹ ਖਤਮ, ਜਿਹੜੀ ਸਾਡੀ ਭਾਈਚਾਰੇ ਦੇ ਤੌਰ ਤੇ ਸਮਾਜਿਕ ਤਾਕਤ ਹੈ ਉਹ ਖਤਮ, ਜਿਹੜੀ ਸਾਡੀ ਸੱਭਿਆਚਾਰਕ ਤਾਕਤ ਹੈ ਕਿ ਸਭ ਦੀ ਇੱਕੋ ਬੋਲੀ ਹੈ, ਚਾਹੇ ਜਿਹੜੀ ਮਰਜ਼ੀ ਜਾਤ ਹੈ, ਜਿਹੜਾ ਮਰਜ਼ੀ ਧਰਮ ਹੈ, ਔਰ ਸਾਰੀ ਤੀਆਂ, ਮੇਲੇ, ਗੁੱਗਾ ਮੰਡੀ, ਦੀਵਾਲੀ, ਦੁਸ਼ਹਿਰਾ, ਹੋਲੀ, ਬਸੰਤ, ਸਾਰੇ ਆਪਦੇ ਆਪਦੇ ਤਰੀਕੇ ਮਨਾਉਂਦੇ ਨੇ, ਕਬੀਲਾਂ ਲਾਉਂਦੇ ਨੇ ਸਾਰੇ।
ਹੂੰ। ਜੀ।
ਉਹ ਸਾਡਾ ਸਾਰਾ ਹੀ ਤੋੜਤਾ ਤੁਸੀਂ।
ਹੂੰ। ਹੂੰ।
ਇਸ ਕਰਕੇ ਉਹਦਾ ਜਿਹੜਾ ਪ੍ਰਭਾਵ ਕਰਨਾ ਸੀ ਉਹ ਭਗਵੰਤ ਮਾਨ ਦੱਸ ਦੇਵੇ, ਪਹਿਲਾਂ ਦੱਸੇ ਨਾ ਵੀ ਆਹ ਦੇਖ ਲਓ ਅਸੀਂ ਆਹ ਅਧਿਐਨ ਕਰਾ ਲਿਆ, ਆਹ ਪਏ ਨੇ ਇਹਦੇ ਪ੍ਰਭਾਵ। ਉਹ ਤਾਂ ਦੱਸ, ਉਹ ਤਾਂ ਇੱਥੇ ਜੀਰਾ ਫੈਕਟਰੀ 'ਚ ਝੂਠ ਬੋਲੀ ਗਏ ਇਹ। ਹੁਣ ਜਿਹੜੇ ਇਹਨਾਂ ਦੇ ਬੰਦੇ ਲੱਗੇ ਹੋਏ ਨੇ, ਉਹ ਜਿਹੜੇ ਸੱਚੀ ਮੁੱਚੀ ਪਰਿਆਵਰਨ ਦੀ ਰੱਖਿਆ ਨੇ, ਮੈਂ ਤਾਂ ਇਸ ਗੱਲ ਤੋਂ ਹੈਰਾਨ ਹੁੰਦਾ।
ਹੂੰ।
ਮੈਂ ਡਾਕਟਰ ਹਾਂ, ਮੈਂ ਕਿਸੇ ਲਾਲਚ 'ਚ ਆ ਕੇ ਕਿਸੇ ਬੰਦੇ ਦਾ ਇਹ ਕਹਿ ਦੇਣਾ ਵੀ ਯਾਰ ਇਹਦੀ ਲੱਤ ਵੱਢ ਦੇ, ਤੈਨੂੰ ਪੈਸੇ ਵੱਧ ਮਿਲ ਜਾਣਗੇ, ਸਹਿਮਤੀ ਦੇ ਦਾਂ, ਉਹਨੂੰ ਕਹਾ ਇਹ ਤਾਂ ਲੱਤ ਵੱਢਣੀ ਪੈਣੀ ਸੀ ਜੀ, ਇਹ ਤਾਂ ਗੈਂਗਰੀਨ ਹੋ ਜਾਣਾ ਸੀ, ਤਾਂ ਮੈਂ ਡਾਕਟਰ ਨਹੀਂ ਰਿਹਾ।
ਹੂੰ। ਹੂੰ।